ਹਰਜਿੰਦਰ ਸਿੰਘ ਦੇ ਬਾਅਦ ਜਸ਼ਨਪ੍ਰੀਤ ਸਿੰਘ ਦੀ ਅਣਗਹਿਲੀ ਨਾਲ ਪੰਜਾਬੀਆਂ ਤੇ ਫੇਰ ਸਵਾਲ ਉੱਠਿਆ। ਦੋਵਾਂ ਵੱਲੋਂ ਜਿਹੜੇ ਸੜਕ ਹਾਦਸੇ ਕੀਤੇ ਗਏ ਨੇ, ਉਹਨਾਂ ਦੇ ਵਿੱਚ ਤਿੰਨ-ਤਿੰਨ ਬੰਦਿਆਂ ਦੀ ਮੌਤ ਹੋਈ ਹੈ। ਇਹ ਗੱਲ ਨੋਟ ਕਰਨ ਵਾਲੀ ਹੈ। ਤੇ ਜਸ਼ਨਪ੍ਰੀਤ ਸਿੰਘ ਜਿਹੜਾ ਟਰੱਕ ਚਲਾ ਰਿਹਾ ਸੀ, ਉਸ ਦੇ ਬਾਰੇ ਕਿਹਾ ਗਿਆ ਕਿ ਉਹ ਜਿਹੜਾ ਹੈ ਇਨਫਲੂਐਂਸ ਦੇ ਵਿੱਚ ਸੀ, ਮਤਲਬ ਉਸਨੇ ਕੋਈ ਨਸ਼ਾ ਕੀਤਾ ਹੋਇਆ ਸੀ। ਸਿੱਖ ਅਤੇ ਨਸ਼ਾ, ਸਿੱਖੀ ਅਤੇ ਨਸ਼ੇ ਦੇ ਨਾਲ ਕਿਵੇਂ ਆਪਸ ਦੇ ਵਿੱਚ ਕੋਈ ਸੰਬੰਧ ਨਹੀਂ ਹੈਗਾ। ਤੇ ਇੱਥੇ ਨਸ਼ੇ ਵੇਚਣ ਵਾਲੇ ਫੜੇ ਵੀ ਗਏ ਨੇ, ਜਿਨ੍ਹਾਂ ਨੇ ਵੱਡੀ ਮਾਤਰਾ ਦੇ ਵਿੱਚ ਨਸ਼ਿਆਂ ਦਾ ਵਪਾਰ ਕੀਤਾ। ਸੈਕਰਾਮੈਂਟੋ ਸਾਰਿਆਂ ਨੂੰ ਪਤਾ। ਤੇ ਕਈ ਇੱਥੇ ਗੈਂਗ ਨੇ ਜਿਨ੍ਹਾਂ ਦੇ ਵਿੱਚ ਪੰਜਾਬੀ ਸਿੰਘ ਸ਼ਬਦ ਦੇ ਪਿਛੇਤਰ ਵਾਲੇ ਜਿਹੜੇ ਨੌਜਵਾਨ ਨੇ, ਉਹ ਜੁੜੇ ਰਹੇ ਨੇ, ਜਿਨ੍ਹਾਂ ਦੇ ਨਾਲ ਸਿੱਖੀ ਕਲੰਕਿਤ ਹੋਈ ਆ, ਖਾਲਿਸਤਾਨ ਦੀ ਵਿਚਾਰਧਾਰਾ ਨੂੰ ਠੇਸ ਪਹੁੰਚੀ ਆ, ਸਿੱਖ ਸੰਘਰਸ਼ ਨੂੰ ਜਿਹੜਾ ਹੈ ਨੁਕਸਾਨ ਹੋਇਆ, ਇਹ ਸਾਰਿਆਂ ਨੂੰ ਪਤਾ। ਇਸੇ ਕਰਕੇ ਅਸੀਂ ਵਾਰ-ਵਾਰ ਜਿਹੜੇ ਗੈਂਗਸਟਰ ਨੇ ਉਹਨਾਂ ਦੇ ਬਾਰੇ ਉਂਗਲ ਚੁੱਕਦੇ ਰਹੇ, ਉਸ ਨੁਕਤੇ ਦੇ ਉੱਤੇ ਆਪਾਂ ਉਂਗਲ ਰੱਖਦੇ ਰਹੇ। ਤੇ ਐਸੇ ਤਰੀਕੇ ਨਾਲ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਸਿੱਖ ਡਰਾਈਵਰਾਂ ਵੱਲੋਂ, ਜਿਨ੍ਹਾਂ ਦੇ ਨਾਮ ਦੇ ਨਾਲ ਸਿੰਘ ਲੱਗਦਾ ਸ਼ਬਦ, ਉਹਨਾਂ ਵੱਲੋਂ ਕੀਤੀਆਂ ਜਾਂਦੀਆਂ ਅਣਗਹਿਲੀਆਂ ਬਾਰੇ ਵੀ ਅਸੀਂ ਲਗਾਤਾਰ ਵਿਚਾਰ ਵਟਾਂਦਰਾ ਕਰਦੇ ਹਾਂ। ਜੇ ਅਸੀਂ ਸੱਚੇ ਖਾਲਿਸਤਾਨੀ ਹਾਂ, ਜੇ ਅਸੀਂ ਆਪਣੀ ਖਾਲਿਸਤਾਨ ਦੀ ਲੜਾਈ ਦੇ ਲਈ ਇਮਾਨਦਾਰ ਹਾਂ, ਤਾਂ ਸਾਨੂੰ ਅਜਿਹੀਆਂ ਗੱਲਾਂ ਵਾਰ-ਵਾਰ ਕਰਨੀਆਂ ਚਾਹੀਦੀਆਂ ਨੇ, ਕਾਫੀ ਟੇਬਲਾਂ ਤੇ, ਡਿਨਰ ਟੇਬਲਾਂ ਦੇ ਉੱਤੇ ਕਰਨੀਆਂ ਚਾਹੀਦੀਆਂ ਨੇ। ਜਿੱਥੇ ਪੰਜਾਬੀ ਨੌਜਵਾਨ 5-5, 7-7, 10-10 ਦੀ ਗਿਣਤੀ ਦੇ ਵਿੱਚ ਟਰੱਕ ਡਰਾਈਵਰ ਬਣ ਕੇ ਰਹਿ ਰਹੇ ਨੇ ਜਿਹੜੇ ਘਰਾਂ ਦੇ ਵਿੱਚ, ਉੱਥੇ ਉਹਨਾਂ ਨੂੰ ਇਹ ਗੱਲਾਂ ਵਿਚਾਰਨੀਆਂ ਬਹੁਤ ਜ਼ਰੂਰੀ ਨੇ। ਤਿੰਨ ਬੰਦਿਆਂ ਦੀ ਮੌਤ ਦੇ ਨਾਲ ਹਰਜਿੰਦਰ ਸਿੰਘ ਨਾਲ ਸੰਬੰਧਿਤ ਹਾਦਸੇ 'ਚ ਤਿੰਨ ਬੰਦਿਆਂ ਦੀ ਮੌਤ ਹੋਈ ਤੇ ਤਿੰਨ ਬੰਦਿਆਂ ਦੀ ਮੌਤ ਹੀ ਜਸ਼ਨਪ੍ਰੀਤ ਵਾਲੇ ਸੜਕ ਹਾਦਸੇ 'ਚ ਹੋ ਗਈ ਹੈ। ਤੇ ਇਹ ਆਪਣੇ ਆਪ ਦੇ ਵਿੱਚ ਨੋਟ ਕਰਨ ਵਾਲੀ ਗੱਲ ਹੈ ਕਿ ਭਾਈ ਹਰਜਿੰਦਰ ਸਿੰਘ ਦੇ ਨਾਲ ਜਿਹੜਾ ਸੰਬੰਧਿਤ ਸੜਕ ਹਾਦਸਾ, ਉਸ ਦੇ ਵਿੱਚ ਸਿੱਖਸ ਫਾਰ ਜਸਟਿਸ ਦੇ ਜਿਹੜੇ ਗੁਰਪਤਵੰਤ ਸਿੰਘ ਪੰਨੂ ਨੇ, ਉਹਨਾਂ ਨੇ ਸਟੈਂਡ ਲਿਆ ਸੀ ਕਿ ਇਹ ਸਾਡਾ ਖਾਲਿਸਤਾਨੀ ਜਿਹੜਾ ਹੈਗਾ ਐਕਟਿਵਿਸਟ ਹੈ ਤੇ ਇਸ ਦਾ ਖਾਲਿਸਤਾਨ ਦੀ ਲਹਿਰ ਦੇ ਨਾਲ ਸੰਬੰਧ ਹੈ। ਤੇ ਇਸ ਕਰਕੇ ਜਿਹੜੇ ਪੀੜਤ ਨੇ ਉਹਨਾਂ ਨੂੰ ਉਹਨਾਂ ਵੱਲੋਂ 1 ਲੱਖ ਡਾਲਰ ਵੀ ਦਿੱਤਾ ਗਿਆ। ਇਸ ਦੇ ਨਾਲ ਹੀ ਉਹ ਕੇਸ ਨੂੰ ਲੜਨ ਦੀ ਹਾਮੀ ਵੀ ਭਰੀ ਗਈ। ਪਰ ਅੱਜ ਜਿਹੜਾ ਨਵਾਂ ਕੇਸ ਹੋਇਆ ਜਸ਼ਨਪ੍ਰੀਤ ਸਿੰਘ ਦਾ, ਉਸ ਦੇ ਬਾਰੇ ਅਸੀਂ ਉਸ ਨੂੰ ਕਿਹੜੇ ਖਾਤੇ ਦੇ ਵਿੱਚ ਪਾਵਾਂਗੇ? ਇਸ ਕਰਕੇ ਖਾਲਿਸਤਾਨੀ ਜਥੇਬੰਦੀਆਂ, ਸਾਡੇ ਆਪਣੇ ਦੇ ਉੱਤੇ ਅਤੇ ਸਾਡੇ ਭਾਈਚਾਰੇ ਦੇ ਉੱਤੇ ਸਵਾਲ ਖੜ੍ਹੇ ਹੁੰਦੇ ਨੇ। ਇਸ ਨੂੰ ਇਮਾਨਦਾਰੀ ਦੇ ਨਾਲ ਜੇ ਅਸੀਂ ਵਿਚਾਰਾਂਗੇ ਤਾਂ ਐਸੇ ਤਰੀਕੇ ਨਾਲ ਗੱਲ ਬਣਦੀ ਹੈ।